ਕਿਸਾਨਾਂ ਨੇ ਘੇਰ ਲਿਆ ਐਸਡੀਐਮ ਦਾ ਦਫ਼ਤਰ। ਦਫ਼ਤਰ ਘੇਰ ਕੇ ਅੰਦਰ ਹੀ ਬੰਦ ਕਰ ਦਿੱਤਾ ਐਸਡੀਐਮ ਹਰਜਿੰਦਰ ਸਿੰਘ ਜੱਸਲ। ਬੀਤੀ ਰਾਤ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇੱਕ ਬਹੁਤ ਹੀ ਵੱਡਾ ਧਰਨਾ ਲਾਇਆ ਗਿਆ ਐਸਡੀਐਮ ਦਫ਼ਤਰ ਦੇ ਬਾਹਰ। ਜੀ ਹਾਂ, ਐਸਡੀਐਮ ਦਫ਼ਤਰ ਦਾ ਘਿਰਾਓ ਕਰਕੇ ਤੇ ਅੰਦਰ ਹੀ ਐਸਡੀਐਮ ਆਫੀਸਰ ਨੂੰ ਬੰਦ ਕਰ ਦਿੱਤਾ ਗਿਆ ਤੇ ਮਾਮਲਾ ਜਿਹੜਾ ਇਸ ਦੇ ਪਿੱਛੇ ਸਾਹਮਣੇ ਆਇਆ, ਉਹ ਗੈਸ ਪਾਈਪਲਾਈਨ ਪਾਉਣ ਵਾਲੀ ਕੰਪਨੀ ਤੋਂ ਮੁਆਵਜ਼ਾ ਲੈਣ ਦਾ ਦੱਸਿਆ ਜਾ ਰਿਹਾ। ਜੀ ਹਾਂ, ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ ਕਰਦਿਆਂ ਹੋਇਆਂ ਇੱਕ ਵੱਡਾ ਧਰਨਾ ਲਾਇਆ ਗਿਆ ਐਸਡੀਐਮ ਦਫ਼ਤਰ ਦੇ ਬਾਹਰ। ਖਬਰ ਹੈ ਤਲਵੰਡੀ ਸਾਬੋ ਦੀ। ਜੀ ਹਾਂ, ਬਠਿੰਡਾ ਜ਼ਿਲ੍ਹਾ ਤੋਂ ਏਡੀਸੀ ਮੈਡਮ ਵੱਲੋਂ ਉੱਥੇ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੂੰ ਭਰੋਸਾ ਦਿਵਾਉਂਦਿਆਂ ਹੋਇਆਂ ਬੜੀ ਹੀ ਮਿਹਨਤ ਮੁਸ਼ੱਕਤ ਕਰਦਿਆਂ ਧਰਨੇ ਨੂੰ ਚੁਕਵਾਇਆ ਗਿਆ।
ਕਿ ਕੰਪਨੀ ਦੇ ਨਾਲ ਜਿਹੜਾ ਹੈ ਇੱਕ ਸਾਰਿਆਂ ਦਾ ਸਮਝੌਤਾ ਹੋਇਆ ਸੀ ਔਰ ਕੰਪਨੀ ਦੇ ਨੁਮਾਇੰਦਿਆਂ ਨੇ ਉਸ ਸਮਝੌਤੇ ਦੇ ਉੱਤੇ ਆਪਣੀ ਸਹੀ ਵੀ ਪਾਈ ਸੀ। ਡੀ ਮਾਨਯੋਗ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਦੇ ਨਾਲ ਸਾਡੀ ਗੱਲ ਹੋਈ ਹੈ ਔਰ ਅਸੀਂ ਇਹ ਡਿਸਾਈਡ ਕੀਤਾ ਹੈ ਸਾਰਿਆਂ ਨੇ ਕਿ ਕੰਪਨੀ ਨੂੰ ਅਸੀਂ ਬੁਲਾਈਏ ਔਰ ਉਸ ਸਮਝੌਤੇ ਨੂੰ ਜਿਹੜਾ ਹੈਗਾ ਅਸੀਂ ਸਾਰੇ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਮੈਂ ਆਸ਼ਵਾਸਨ ਤੁਹਾਨੂੰ ਦਵਾਉਂਦੀ ਹੈ ਕਿ ਉਹ ਸਮਝੌਤਾ ਅਸੀਂ to the best possible means ਜਿਹੜਾ ਉਹਨੂੰ ਅਸੀਂ ਲਾਗੂ ਕਰਾਵਾਂਗੇ ਔਰ ਲਾਗੂ ਹੋਣਾ ਵੀ ਚਾਹੀਦਾ ਹੈ, ਇਹ ਕਿਸਾਨਾਂ ਦਾ ਹੱਕ ਹੈ। ਲੇਕਿਨ ਮੈਂ ਨਾਲ ਦੀ ਨਾਲ ਸਾਰੀ ਜਥੇਬੰਦੀ ਨੂੰ ਇੱਥੇ ਇਹ ਵੀ ਦੱਸ ਇਹ ਮੈਂ ਗੁਜ਼ਾਰਿਸ਼ ਹੀ ਕਰਾਂਗੀ ਤੁਹਾਨੂੰ ਜਥੇਬੰਦੀ ਨੂੰ, ਦੇਖੋ ਤੁਸੀਂ ਸਾਡੇ ਵੱਡੇ ਹੋ, ਬਹੁਤ ਤੁਸੀਂ ਸਾਡੇ ਜਿਹੜੇ ਵੱਡੇ ਹੋ, ਬਜ਼ੁਰਗ ਹੋ ਔਰ ਐਸਡੀਐਮ ਸਾਹਿਬ ਦਾ ਜਿਹੜਾ ਘਿਰਾਓ ਕਰਨਾ ਹੈ ਇਸ ਮਸਲੇ ਦੇ ਵਿੱਚ ਮੈਂ ਠੀਕ ਨਹੀਂ ਸਮਝਦੀ। ਉਹਦਾ ਕਾਰਨ ਇਹ ਹੈ ਕਿ ਸਾਰਾ ਪ੍ਰਸ਼ਾਸਨ ਜਿਹੜਾ ਜਿਵੇਂ ਮੈਂ ਦੱਸਿਆ ਕਿ ਮਾਨਯੋਗ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੇ ਆਪਾਂ ਨੂੰ ਪੂਰਾ ਆਸ਼ਵਾਸਨ ਦਵਾਇਆ ਹੈ ਕਿ ਅਸੀਂ ਮੀਟਿੰਗ ਕਰਕੇ ਆਪਾਂ ਇਹਨੂੰ ਲਾਗੂ ਕਰਾਵਾਂਗੇ, ਜਿਹੜੇ ਕਿਸਾਨਾਂ ਦਾ ਹੱਕ ਹੈ ਆਪਾਂ ਉਹ ਕਿਸਾਨਾਂ ਨੂੰ ਦਵਾਵਾਂਗੇ। ਸੋ ਪ੍ਰਸ਼ਾਸਨ ਤਾਂ ਤੁਹਾਡੇ ਨਾਲ ਹੈ, ਤੁਹਾਡੀ ਸਪੋਰਟ ਤੇ ਹੈ ਔਰ ਅਸੀਂ ਜੇ ਕਹੀਏ ਤਾਂ ਅਸੀਂ ਵੀ ਤੁਹਾਡੇ ਬੱਚੇ ਹੈ। ਸੋ ਇਸ ਕਰਕੇ ਜਦੋਂ ਅਸੀਂ ਸਾਥ ਦੇ ਰਹੇ ਹਾਂ, ਸਪੋਰਟ ਕਰ ਰਹੇ ਹਾਂ, ਆਪਾਂ ਮੀਟਿੰਗ ਵੀ ਫਿਕਸ ਕੀਤੀ ਹੈ। ਸੋ ਇਹ ਘਿਰਾਓ ਜਿਹੜਾ ਮੈਂ ਸਮਝਦੀ ਹਾਂ ਕਿ ਆਪਾਂ ਨਾ ਕਰੀਏ ਔਰ ਹਰਜਿੰਦਰ ਜੀ ਨੂੰ ਮੈਂ ਇਹ ਬੇਨਤੀ ਕਰਦੀ ਹਾਂ, ਬਿਲਕੁਲ ਬਿਲਕੁਲ, ਸੋ ਇਹ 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 ਮੈਂ ਠੀਕ ਨਹੀਂ ਸਮਝਦੀ। ਸੋ ਬਾਕੀ ਆਪਾਂ ਮੀਟਿੰਗ ਕਰਾਂਗੇ ਔਰ ਮੈਂ ਇਹੀ ਆਸ਼ਵਾਸਨ ਜਥੇਬੰਦੀ ਨੂੰ ਜਿਹੜਾ ਹੈ ਉਹ ਦੁਬਾਰਾ ਤੋਂ ਦਵਾਉਂਦੀ ਹੈ। ਤੁਸੀਂ ਮੇਰਾ ਪਹਿਲੀ ਵਾਰ ਆਉਣ ਤੇ ਇੱਥੇ ਇੰਨਾ ਮਾਣ ਸਤਿਕਾਰ ਕੀਤਾ, ਉਹਦੇ ਲਈ ਸਾਰੀ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ। ਔਰ ਜਿਸ ਤਰ੍ਹਾਂ ਮੈਂ ਕਿਹਾ ਕਿ ਆਪਾਂ ਕੱਲ ਫਿਰ ਮੀਟਿੰਗ ਕਰਦੇ ਹਾਂ ਜੀ। ਜੈ ਹਿੰਦ।
ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਜੀ ਮੈਂ।
ਕੀ ਕਹਿਣਾ ਚਾਹੁੰਦਾ ਤੁਸੀਂ, ਘਿਰਾਓ ਕਰਿਆ ਸੀਗਾ, ਕੀ ਮਸਲਾ ਸੀ ਤੇ ਆਖਰ ਕੀ ਨਿਬੜਿਆ?
ਪੰਦਰਾਂ ਮਈ ਤੋਂ ਲੈ ਕੇ ਲਗਾਤਾਰ ਜਿਹੜਾ ਅੱਜ ਤੱਕ ਦਾ ਮਸਲਾ ਹੈ, ਪਹਿਲਾਂ ਮੋਰਚਾ ਚੱਲਦੇ ਨੂੰ ਆਪਣੇ ਉਹ ਪਿੰਡ ਦੇ ਵਿੱਚ, ਉਹ ਮੋਰਚਾ ਚੱਲਣ ਤੋਂ ਬਾਅਦ ਅਸੀਂ ਲਗਾਤਾਰ ਵਾਰੀ ਵਾਰੀ ਅਧਿਕਾਰੀਆਂ ਨਾਲ ਸੰਪਰਕ ਕਰਦੇ ਰਹੇ। ਕੱਲ੍ਹ ਕਿੰਨੇ ਵਾਰੀ ਮੀਟਿੰਗ ਹੋ ਗਈ, ਉਹਦੇ ਤੋਂ ਕੁਝ ਨਹੀਂ ਨਿਬੜਿਆ। ਅੱਜ ਅਸੀਂ ਸੋਲਾਂ ਤਰੀਕ ਨੂੰ ਪਹਿਲਾਂ ਪਾਈਪਲਾਈਨਾਂ ਦੇ ਅਧਿਕਾਰੀ ਘੇਰੇ ਉਹਦੇ ਵਿਸ਼ਵਾਸ ਤੌਰ ਤੇ ਛੱਡਣੇ ਪਏ ਰਾਤ ਨੂੰ ਸਾਢੇ ਨੌ ਦੇ ਲਗਭਗ, ਪੌਣੇ ਦਸ ਦੇ ਕਰੀਬ ਲੇਲੇ ਵਾਲੇ ਪਿੰਡ ਦੇ ਵਿੱਚ। ਅੱਜ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਇਹਨਾਂ ਦੇ ਸਾਰਾ ਅਮਲਾ ਫੈਲਿਆ ਜਿਹੜਾ ਇੱਥੇ ਐਸਪੀ ਅਜੇ ਗਾਂਧੀ ਜੀ ਤੇ ਏਡੀਸੀ ਹੈ ਜਿਹੜੀ ਮੈਡਮ, ਉਹ ਆਏ ਹੈ। ਉਹਨਾਂ ਨੇ ਪੂਰਨ ਤੌਰ ਤੇ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਹੈ ਵੀ ਅਸੀਂ ਜਿਹੜਾ ਸਮਝੌਤਾ ਹੈ ਇਨ ਮਹੀਨੇ ਨੂੰ ਲਾਗੂ ਕਰਾਂਗੇ, ਸਿਰੇ ਚੜਾਵਾਂਗੇ। ਇਸ ਦੇ ਲਈ ਅੱਜ ਜਿਹੜਾ ਐਸਡੀਐਮ ਦਾ ਘਿਰਾਓ ਹੈ, ਅਸੀਂ ਲਗਭਗ ਹੁਣ ਜਿਹੜਾ ਟਾਈਮ ਅੱਠ ਸਾਢੇ ਅੱਠ ਦਾ ਹੋ ਚੁੱਕਿਆ, ਅਸੀਂ ਇੱਕ ਵਾਰੀ ਐਸਡੀਐਮ ਸਾਹਿਬ ਦਾ ਘਿਰਾਓ ਛੱਡਤਾ, ਪਰ ਸਾਡਾ ਜਿਹੜਾ ਧਰਨਾ ਹੈ ਉਹ ਉਵੇਂ ਜਾਰੀ ਉਸ ਜਗ੍ਹਾ ਤੇ ਰਹਿਣਾ ਲੇਲੇ ਵਾਲੇ ਦੇ ਵਿੱਚ। ਜੇ ਸਾਡੀ ਗੱਲ ਨੂੰ ਮੁੜ ਅਣਗੌਲਿਆ ਕਰਦੇ ਆ ਕੋਈ ਵੀ ਅਧਿਕਾਰੀ ਚਾਹੇ ਸਰਕਾਰ, ਅਸੀਂ ਮੁੜ ਇਸ ਰਸਤੇ ਨੂੰ ਚੁਣਾਂਗੇ, ਸਾਡੀ ਮਜਬੂਰੀ ਬਣੀ ਹੈ ਬਣਨੀ ਹੈ। ਇਸ ਲਈ ਅਸੀਂ ਤੁਹਾਡੇ ਇਸ ਮਾਧਿਅਮ ਰਾਹੀਂ ਸੁਨੇਹਾ ਦੇਣਾ ਚਾਹੁੰਦੇ ਹਾਂ, ਇੱਕ ਵਾਰੀ ਸਮਾਪਤੀ ਹੈ, ਸਮਾਪਤੀ ਇਸ ਗੱਲ ਦੇ ਲਈ ਹੈ ਵੀ ਕੱਲ ਨੂੰ ਐਸਐਸਪੀ ਸਾਹਿਬ ਨਾਲ ਲਗਭਗ ਗਿਆਰਾਂ ਬਾਰਾਂ ਵਜੇ ਮੀਟਿੰਗ ਹੈ, ਉਹਦੇ 'ਚ ਅਸੀਂ ਲਿਖਤੀ ਤੌਰ ਤੇ ਐਸਐਸਪੀ ਸਾਹਿਬ ਨਵੇਂ ਆਏ ਹੈ, ਉਹਨਾਂ ਨੂੰ ਦੇਣਾ ਹੈ। ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਪਰਸੋਂ ਬੈਠ ਕੇ ਇਹਦਾ ਨਿਬੇੜੇ ਵਾਲੇ ਫੈਸਲੇ 'ਚ ਲੈ ਕੇ ਜਾਂਦੇ ਆ। ਡੀਸੀ ਸਾਹਿਬ ਉਹਨਾਂ ਦੀ ਆਪਦੀ ਮਰਜ਼ੀ ਹੈ ਜਾਂ ਵਿੱਚ ਲਮਕਾਉਂਦੇ ਆ, ਅਸੀਂ ਇਸ ਮਸਲੇ ਨੂੰ ਸਿਰੇ ਲਾਏ ਬਿਨਾਂ ਇਹਦਾ ਕਦੇ ਵੀ ਜਿਹੜਾ ਆਪਦਾ ਹੱਕ ਹੈ, ਅਧਿਕਾਰ ਹੈ, ਉਹ ਛੱਡਾਂਗੇ ਨਹੀਂ। ਲਿਖਤੀ ਸਮਝੌਤਾ ਇਨ ਬਿਨ ਸਾਰੇ ਦਾ ਸਾਰਾ ਲਾਗੂ ਕਰਾ ਕੇ ਰਹਾਂਗੇ।
ਪ੍ਰਧਾਨ ਜੀ, ਕਿੰਨਾ ਚਿਰ ਤੁਸੀਂ ਐਸਡੀਐਮ ਦਾ ਘਿਰਾਓ ਕਰਿਆ?
ਐਸਡੀਐਮ ਦਾ ਘਿਰਾਓ ਤਿੰਨ ਵਜੇ ਤੋਂ ਲੈ ਕੇ ਹੁਣ ਲਗਭਗ ਸਾਢੇ ਅੱਠ ਦੇ ਕਰੀਬ ਹੋ ਗਿਆ, ਸਾਢੇ ਪੰਜ ਘੰਟਿਆਂ ਦੇ ਲਗਭਗ ਸਾਡਾ ਘਿਰਾਓ ਚੱਲਿਆ। ਉਦੋਂ ਪਹਿਲਾਂ ਦੋ ਘੰਟੇ ਸਵਾ ਦੋ ਘੰਟੇ ਜਿਹੜਾ ਸੜਕ ਜਾਮ ਹੈ ਤਲਵੰਡੀ ਤੇ ਰਾਮਾ ਰੋਡ ਦੇ ਉੱਤੇ, ਸੂਏ ਦੇ ਉੱਤੇ, ਉਹ ਜਾਮ ਰਿਹਾ। ਜਦੋਂ ਐਸਡੀਐਮ ਸਾਹਿਬ ਆ ਗਏ ਉਦੋਂ ਅਸੀਂ ਇਹਨਾਂ ਦਾ ਘਿਰਾਓ ਮਜਬੂਰੀ ਬਸ ਕੀਤਾ, ਇਸ ਲਈ ਕੀਤਾ ਕਿਉਂਕਿ ਸਾਡੀ ਸੁਣਵਾਈ ਨਹੀਂ ਕਿਤੇ ਕੋਈ।
ਲੱਗਦਾ ਤੁਹਾਨੂੰ ਜੋ ਆਸ਼ਵਾਸਨ ਕੀ ਦਿੱਤਾ ਗਿਆ ਤੇ ਲਾਗੂ ਕਰਨਗੇ?
ਦੇਖੋ, ਸਾਡਾ ਇੱਕ ਗੱਲ ਬਹੁਤ ਜ਼ੋਰਦਾਰ ਹੈ, ਕਿਉਂਕਿ ਸਾਡੀ ਇੱਕ ਪਾਲਿਸੀ ਹੈ ਵੀ ਕਿਸੇ ਅਧਿਕਾਰੀ ਨੂੰ ਘੇਰਨ ਤੋਂ ਬਾਅਦ ਜੇ ਉਸ ਅਧਿਕਾਰੀ ਦੇ ਲੈਵਲ ਦਾ ਮਸਲਾ ਹੈ ਫਿਰ ਅਸੀਂ ਉਹ ਤੋਂ ਮਸਲਾ ਹੱਲ ਕਰਾ ਕੇ ਹਟਦੇ ਹਾਂ। ਜੇ ਉਹਦੇ ਲੈਵਲ ਦਾ ਨਹੀਂ, ਮਸਲਾ ਕਿਸੇ ਹੋਰ ਦਾ ਹੈ, ਉਹ ਵਿੱਚ ਪਏ ਹੋਏ ਹੈ, ਉਹਨਾਂ ਨੇ ਛੁਡਾਇਆ ਇੱਕ ਵਾਰੀ ਅਧਿਕਾਰੀਆਂ ਨੂੰ, ਉਹਨਾਂ ਨੂੰ ਅਸੀਂ ਬੈਠਣ ਦਾ ਸਮਾਂ ਦਿੱਤਾ।
ਅਗਲਾ ਕੀ ਰਣਨੀਤੀ ਹੋਊਗੀ ਜੇ ਨਾ ਹੋਇਆ?
ਅਗਲਾ ਰਣਨੀਤੀ ਸਾਡੇ ਕੋਲੇ ਆਹੀ ਹੈ, ਦੇਖੋ ਜੇ ਸਮਝੌਤਾ ਲਾਗੂ ਕਰਾ ਦਿੰਦੇ ਆ ਸਾਡਾ ਨਿਬੜ ਜਾਂਦਾ, ਕੋਈ ਰੌਲਾ ਨਹੀਂ। ਜੇ ਸਮਝੌਤਾ ਲਾਗੂ ਨਹੀਂ ਹੁੰਦਾ ਫਿਰ ਰਾਹ ਪੱਧਰ ਹੈ, ਇੱਥੋਂ ਦਫ਼ਤਰ ਨਹੀਂ ਪਾਸੇ ਜਾਂਦਾ, ਇੱਥੋਂ ਆਪਣੇ ਐਸਡੀਐਮ ਸਾਹਿਬ ਨਹੀਂ ਪਾਸੇ ਜਾਂਦੇ, ਹੋਰ ਅਧਿਕਾਰੀ ਨਹੀਂ ਜਾਂਦੇ। ਅਸੀਂ ਮੁੜ ਮੁੜ ਵਾਰੀ ਵਾਰੀ ਇਹੀ ਕੋਸ਼ਿਸ਼ ਜਾਰੀ ਰੱਖਾਂਗੇ।